ਗੱਲ ਇੰਨੀ ਆ ਪੁੱਤ, ਬਹੁਤ ਵਧੀਆ, ਸ਼ਾਬਾਸ਼। ਤੂੰ ਤਾਂ ਬਹੁਤ, ਮੇਰਾ ਵੀਹ ਸਾਲ ਹੋ ਗਏ ਸਾਡੇ ਨਾਲ ਜਾਂਦੇ ਨੂੰ, ਹੈਂ, ਵੀਹ ਵੀਹ ਬਾਈ ਸਾਲ ਹੋ ਗਏ, ਵਿੱਚ ਮਾੜਾ ਮੋਟਾ ਗੈਪ ਪੈ ਗਿਆ, ਕੋਈ ਨਹੀਂ। ਆ ਦੋ ਮਿੰਟ। ਜੋਤੀ ਨੂਰਾਂ ਐਂਡ ਸੁਲਤਾਨਾ ਨੂਰਾਂ, ਇਹ ਮੇਰੀ ਜੋਤੀ ਧੀ। ਇੱਕ ਕਰਨ ਮੈਂ ਇਹਨਾਂ ਦਾ ਗਾਣਾ ਡੱਬ ਕਰਾਈ ਜਾਵਾਂ, ਹਾਸੇ ਵਾਲੀ ਗੱਲ ਹੈ। ਇੱਧਰ ਇਹ ਤੁਹਾਡੇ ਨਾਲ ਗੱਲ ਕਰਦਾ ਮੈਂ। ਮੈਂ ਗਾਣਾ ਡੱਬ ਕਰਾਈ ਜਾਵਾਂ ਤੇ ਜੋਤੀ ਨੂੰ ਦੋ ਤਿੰਨ ਮੈਂ ਹਰਕਤਾਂ ਦੱਸੀਆਂ ਵਾ, ਜੋਤੀ ਇਦਾਂ ਦੀ ਇਦਾਂ ਲਾ, ਤੇ ਵੱਡੀ ਬੋਲੀ ਕਹਿੰਦੀ ਆ, ਤੇ ਅਸੀਂ ਤੇ ਅਸੀਂ ਮੈਂ ਕਿਹਾ ਤੂੰ ਵੀ ਲਾ। ਪਰ ਕਿਆ ਬਾਤ, ਜੁਗਲਬੰਦੀ ਜੁਗਲਬੰਦੀ ਹੁੰਦੀ। ਤਸਵੀਰ ਦਾ ਜਿਹੜਾ ਗਾਣਾ, ਤਸਵੀਰ ਦੇ ਮਣਕੇ ਮਣਗਾਇਆ ਹੈ, ਕਿਆ ਬਾਤ। ਔਰ ਸੰਗੀਤ ਬਹੁਤ ਵੱਡੀ ਚੀਜ਼ ਆ, ਸੰਗੀਤ ਕੋਈ ਨਹੀਂ ਪਾ ਸਕਿਆ। ਇਹ ਤਾਂ ਸਿਰਫ ਇੱਕ ਨਾਮ ਬੰਦੇ ਦਾ, ਇੱਕ ਸ਼ੋਹਰਤ ਮਿਲ ਜਾਂਦੀ ਹੈ ਕਿ ਫਲਾਨਾ ਬੰਦਾ, ਕਿਆ ਬਾਤ। ਇਹ ਹੁਸਨ ਹੈ ਇੱਕ ਸੰਗੀਤ ਦਾ, ਨਾ ਤਾਂ ਕਿਸੇ ਨੇ ਅੰਤ ਪਾਇਆ ਤੇ ਨਾ ਕੋਈ ਸੰਗੀਤ ਦੀ ਹੱਦ ਜਾਣ ਸਕਿਆ, ਠੀਕ ਹੈ ਨਾ। ਇੱਕ ਰਾਹ ਪਾਉਣ ਵਾਲਾ ਇਨਸਾਨ ਹੁੰਦਾ ਜਿਹੜਾ ਕਹਿੰਦਾ ਇਦਾਂ ਨਹੀਂ ਇਦਾਂ ਗਾ, ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ, ਚਾਹੇ ਉਹ ਮਿਊਜ਼ਿਕ ਹੈ, ਚਾਹੇ ਉਹ ਗਾਇਕੀ ਹੈ, ਚਾਹੇ ਉਹ ਸਿੰਗਿੰਗ ਹੈ, ਚਾਹੇ ਉਹ ਕੋਈ ਰਿਦਮ ਹੈ। ਬਹੁਤ ਅਹਿਮੀਅਤ ਰਖਾਉਂਦਾ ਸੰਗੀਤ। ਤੇ ਦੂਸਰੀ ਕਿ ਬੜੇ ਅੱਜ ਕੱਲ੍ਹ ਤੁਰੇ ਫਿਰਦੇ ਗਾਉਣ ਵਾਲੇ, ਔਰ ਸਭ ਨੂੰ ਮਾਲਕ ਹਦਾਇਤ ਬਖਸ਼ੇ, ਮੱਤ ਬਖਸ਼ੇ, ਸੰਗੀਤ ਬਖਸ਼ੇ, ਸੁਰ ਬਖਸ਼ੇ, ਕਲਾਮ ਬਖਸ਼ੇ, ਇੱਜ਼ਤ ਬਖਸ਼ੇ। ਔਰ ਜਿੱਦਾਂ ਇਹ ਕੁੜੀਆਂ ਨੇ ਤਰੱਕੀ ਕੀਤੀ, ਬੁਲੰਦੀਆਂ ਪਾਈਆਂ, ਇਹਦਾ ਸਾਰੇ ਹੀ ਬੁਲੰਦੀਆਂ ਪਾਉਣ, ਤਰੱਕੀਆਂ ਪਾਉਣ, ਠੀਕ ਹੈ ਨਾ। ਮੈਂ ਥਾਰੇ ਪਾਉ ਕੀ ਜੂਤੀ ਨਾ, ਇਹਦਾ ਮੇਰੇ ਨਾਲ ਕੰਮ ਰਿਹਾ। ਮੈਂ ਥਾਰੇ ਬੇਸ ਪਾਉ ਕੀ ਜੂਤੀ ਨਾ,
ਕਿ ਜਦ ਜੀ ਕਰੇ ਪਹਿਨ ਲਈ ਉਤਾਰ ਦੀ।
ਆਪ ਹੀ ਭੁੱਲ ਗਿਆ ਗਾਣਾ।
ਰੇ अपनों से जीती, बेगानों से जीती, लहरों से जीती, तूफानों से जीती, ਮੈਂ ਜੀਤ ਗਈ ਉਹ ਜ਼ਮਾਨੇ ਤੇ, ਪਰ ਜਾਨੀ ਸ਼ਾਇਰ ਤੇ ਹਾਰ ਗਈ।
ਤੇਰੇ ਸੁਰ ਤੇ ਗਾ ਰਿਹਾ। ਆਏ ਹਾਏ ਹਾਏ।
ਮੈਂ ਥਾਰੇ ਪਾਉ ਕੀ ਜੁੱਤੀ ਨਾ, ਕਿ ਜਦ ਜੀ ਕਰੇ ਪਹਿਨ ਲਈ ਉਤਾਰ ਦੀ।
ਗੱਲ ਇਹ ਨਹੀਂ ਕਿ ਭਾਜੀ ਤੁਸੀਂ ਵੀ ਬੈਠੇ ਹੋ, ਹੋਰ ਵੀ ਕਲਾਕਾਰ ਆ। ਅੱਜ ਕੱਲ੍ਹ ਸਟੋਰੀ ਜਿਹੜੀ ਨਾ ਆਪਾਂ ਗਾਉਂਦੇ, ਕੋਈ ਵੀ ਸਟੋਰੀ ਗਾਉਂਦੇ ਆਪਾਂ, ਆਪਾਂ ਸਟੋਰੀਆਂ ਸੁਣਾ ਸੁਣਾ ਗਾਉਂਦੇ ਨਹੀਂ, ਸਿੱਧੀ ਗਾਇਕੀ ਸ਼ੁਰੂ ਕਰ ਦੋ, ਗਰਮ ਹੋਵੇ ਬੰਦਾ ਕੰਮ। ਸਟੋਰੀ ਅੱਜ ਕੱਲ੍ਹ ਹਰ ਇੱਕ ਨੂੰ ਪਤਾ ਵੀ ਗੌਸ ਪਾਕ ਕਿੱਥੋਂ ਆਇਆ ਸੀ ਔਰ ਕੀ ਕਰਦੇ ਸੀ, ਬਾਪੂ ਮਾਹੀ ਸ਼ਾਹ ਕੌਣ ਸੀ ਕੌਣ ਨਹੀਂ, ਅੱਜ ਕੱਲ੍ਹ ਸਾਰਿਆਂ ਨੂੰ ਪਤਾ। ਖਵਾਜਾ ਜੀ ਕੌਣ ਹੈ, ਬੱਚੇ ਬੱਚੇ ਨੂੰ ਪਤਾ, ਠੀਕ ਹੈ ਨਾ। ਆਪਾਂ ਸਟੋਰੀਆਂ ਸੁਣਾ ਕੇ ਜ਼ਰੂਰ ਟਾਈਮ ਖਰਾਬ ਕਰਨਾ, ਉਹ ਚੱਲ ਨੂੰ ਬੱਦਲ ਆ ਜਾਏ, ਠੀਕ ਨਹੀਂ। ਸ਼ੁਰੂ ਕਰੋ, ਥੜਾ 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 ਸ਼ੁਰੂ ਕਰੋ, ਬਸ ਠੀਕ ਹੈ। ਅਲੀ ਸਾਹਿਬ ਨੇ ਆਹ ਕੀਤਾ, ਅਲੀ ਸਾਹਿਬ ਨੇ ਉਹ ਕੀਤਾ, ਇਦਾਂ ਨਹੀਂ ਹੁੰਦਾ। ਗਾਇਕੀ ਰੱਖਿਆ ਕਰੋ ਸ਼ੁਰੂ ਤੋਂ। ਕੀ ਹੋ ਗਿਆ?